Punjab Tak ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਇਸ ਵਕਤ ਅਸੀਂ ਮੁਹਾਲੀ ਵਿੱਚ ਖੜੇ ਹਾਂ, ਅੰਬ ਸਾਹਿਬ ਗੁਰਦੁਆਰੇ ਦੇ ਬਾਹਰ, ਜਿੱਥੇ ਜਾਲੀ ਸਰਟੀਫਿਕੇਟ ਜਿਹੜਾ ਪਿੱਛੇ ਨੂੰ ਕਾਫੀ ਰੋਲਾ ਪਿਆ ਸੀਗਾ ਵੀ ਜਾਲੀ ਸਰਟੀਫਿਕੇਟ ਬਣ ਰਹੇ ਨੇ, ਜਿਸ ਤੋਂ ਬਾਅਦ ਐਸਸੀ ਤੇ ਬੀਸੀ ਦੇ ਸ਼ਡਿਊਲ ਕਾਸਟ ਹੈ ਉਹਨਾਂ ਨੂੰ ਕਾਫੀ ਦਿੱਕਤਾਂ ਵੀ ਆਉਂਦੀਆਂ ਨੇ। ਹਾਲਾਂਕਿ ਸਰਕਾਰ ਨੂੰ ਮੈਮੋਰੈਂਡਮ ਦਿੱਤਾ ਗਿਆ, ਕਾਫੀ ਲੰਬਾ ਸਮਾਂ ਧਰਨਾ ਵੀ ਚੱਲਿਆ, ਪਰ ਧਰਨੇ ਦਾ ਨਤੀਜਾ ਕੀ ਨਿਕਲਿਆ? ਵਾਪਸ ਮੁੜ ਧਰਨੇ ਤੇ ਆਉਣਾ ਪਿਆ। ਸਾਡੇ ਨਾਲ ਇਸ ਵਕਤ ਇੱਥੇ ਜਿਹੜੇ ਪੰਜਾਬ ਦੀ ਮੌਜੂਦ ਨੇ। ਸਰ, ਕੀ ਕਹੀਏ ਵੀ ਪਹਿਲਾਂ ਵੀ ਧਰਨਾ ਲੱਗਿਆ, ਫਿਰ ਮੁੜ ਵਾਪਸ ਤੁਹਾਨੂੰ ਧਰਨਾ ਲਗਾਉਣਾ ਪਿਆ, ਕੀ ਸਰਕਾਰ ਨੇ ਨਹੀਂ ਗੱਲ ਮੰਨੀ, ਸਰਕਾਰ ਫੇਲ ਹੋ ਚੁੱਕੀ ਹੈ ਇਸ ਚੀਜ਼ ਦੇ ਵਿੱਚ?
ਅ, ਦੇਖੋ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅ, ਦੇਖੋ, ਜਿਹੜਾ ਸਾਡਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਪਹਿਲਾਂ ਵੀ ਲੱਗਿਆ ਸੀਗਾ, ਉਹਦੇ ਵਿੱਚ ਸਰਕਾਰ ਨੇ ਅ, ਸਾਡੇ ਮੋਰਚੇ ਨੂੰ ਬੜੇ ਟੇਢੇ ਤਰੀਕੇ ਨਾਲ ਤਾਰਪੀਡੋ ਕੀਤਾ ਤੇ ਮੋਰਚਾ ਕਿਸੇ ਤਰੀਕੇ ਖਤਮ ਕਰਵਾ ਦਿੱਤਾ। ਜਦੋਂ ਮੋਰਚਾ ਖਤਮ ਕਰਾਤਾ ਤਾਂ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ ਸ਼੍ਰੇਣੀ ਦੇ ਵਿੱਚ ਇੱਕ ਬੜਾ ਵੱਡਾ ਰੋਸ ਹੈ ਜਿਹੜਾ ਸਰਕਾਰ ਦੇ ਖਿਲਾਫ ਜਾਗਿਆ। ਸਰਕਾਰ ਦੇ ਖਿਲਾਫ ਰੋਸ ਜਾਗਣ ਤੋਂ ਬਾਅਦ ਅਸੀਂ ਸਾਰੇ ਆਗੂਆਂ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਊਜ਼ ਲਏ। ਉਹ ਤੋਂ ਬਾਅਦ ਅਸੀਂ ਇੱਕ ਐਸ ਸੀ ਬੀ ਸੀ ਮਹਾਂ ਪੰਚਾਇਤ ਦਾ ਗਠਨ ਕਰਕੇ ਤਾਂ ਉਹਦੇ ਰਾਹੀਂ ਅਸੀਂ ਸਰਕਾਰ ਨੂੰ ਸੱਤ ਦਸੰਬਰ ਨੂੰ ਹੀ ਅਸੀਂ ਜ਼ਿਲ੍ਹਾ ਲੈਵਲ ਦੇ ਪ੍ਰੋਗਰਾਮ ਦੇ ਕੇ ਹਟੇ ਹਾਂ। ਹਰ ਜ਼ਿਲ੍ਹੇ 'ਚੋਂ ਸਾਡਾ ਮੰਗ ਪੱਤਰ ਸਰਕਾਰ ਕੋਲੇ ਆਇਆ ਹੋਇਆ ਵਾ। ਸੋ ਅਸੀਂ ਸਰਕਾਰ ਨੂੰ ਕਿਹਾ ਸੀਗਾ, ਤੁਸੀਂ ਜਲਦ ਨਹੀਂ ਮੰਨਦੇ ਤਾਂ ਅਸੀਂ ਮੋਰਚਾ ਲਾਵਾਂਗੇ। ਸੋ ਇੱਕੀ ਦਸੰਬਰ ਨੂੰ ਪਹਿਲਾਂ ਅਸੀਂ ਸਰਕਾਰ ਦੀ ਅਰਥੀ ਫੂਕੀ ਹੈ। ਉਸ ਤੋਂ ਬਾਅਦ ਪੰਜਾਬ 'ਚੋਂ ਸਾਰੇ ਆਗੂ ਜਿਹੜੇ ਆਏ ਸੀਗੇ, ਉਹਨਾਂ ਨੇ ਯੂਨੈਨੀਮਸਲੀ ਮਤਾ ਪਾਸ ਕਰਕੇ ਇੱਕੀ ਦਸੰਬਰ ਸ਼ਾਮ ਨੂੰ ਹੀ ਰੈਜ਼ਰਵੇਸ਼ਨ ਚੋਰ ਫੜੋ ਮੋਰਚਾ ਵਾ ਜਿਹੜਾ ਦੁਬਾਰਾ ਇੱਥੇ ਲਾ ਲਿਆ ਵਾ। ਹੁਣ ਜਿਹੜਾ ਇਹ ਮੋਰਚਾ ਲੱਗਿਆ ਵਾ, ਇਹ ਜਿੱਥੇ ਐਸਸੀ ਬੀਸੀ ਭਾਈਚਾਰੇ ਦੇ ਹੱਕਾਂ ਦੀ ਰਾਖੀ ਕਰੂਗਾ, ਉੱਥੇ ਪੰਜਾਬ ਦੇ ਵਿੱਚ ਇੱਕ ਹੋਂਦ ਦੀ ਲੜਾਈ ਹੈ ਜਿਹੜੀ ਸਾਡੀ ਸਾਡੀ ਆਬਾਦੀ ਜ਼ਿਆਦਾ ਆ ਪੰਜਾਬ ਦੇ ਵਿੱਚ, ਹੋਂਦ ਦਿਖਾਈ ਨਹੀਂ ਦੇ ਰਹੀਗੀ। ਅਸੀਂ ਸਰਕਾਰ ਨੂੰ ਆਪਦੀ ਹੋਂਦ ਦਰਸਾਉਣੀ ਆ ਵੀ ਸਾਡੀ ਹੋਂਦ ਕਿੰਨੀ ਹੈ।
ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਪੰਜਾਬ ਦੀ, ਤੁਸੀਂ ਹੋਂਦ ਦੀ ਗੱਲ ਕੀਤੀ ਵੀ ਹੋਂਦ ਦਿਖਾਣੀ ਹੈ, ਪਹਿਲਾਂ ਵੀ ਧਰਨਾ ਲੱਗਿਆ ਸੀਗਾ, ਠੀਕ, ਤੁਸੀਂ ਮੈਮੋਰੈਂਡਮ ਵੀ ਦਿੱਤੇ, ਸਰਕਾਰ ਕਿਉਂਕਿ ਜਿਵੇਂ ਤੁਸੀਂ ਕਹਿੰਦੇ ਵੀ ਇਹ ਚੀਜ਼ ਹੋਈ, ਸਰਕਾਰ ਨੇ ਤੁਹਾਨੂੰ ਟਾਈਮ ਦਿੱਤਾ ਵੀ ਤੁਹਾਡਾ ਕੰਮ ਹੋਊਗਾ, ਪਰ ਮੁੜ ਬਾਵਜੂਦ ਵੀ ਉਹ ਕੰਮ ਨਾ ਹੋਣਾ, ਫਿਰ ਆਹ ਦਸੰਬਰ ਦੇ ਮਹੀਨੇ ਠੰਡ ਦੇ ਵਿੱਚ ਆ ਕੇ ਇੱਥੇ ਧਰਨਿਆਂ 'ਤੇ ਬਹਿਣਾ। ਕੋਈ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਧਰਨੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਇਸ ਬਿਆਨ ਨੂੰ ਕਿਸ ਤਰ੍ਹਾਂ ਦੇ ਦੇਖੋ? ਕਿਉਂਕਿ ਕਹਿੰਦੇ ਧਰਨੇ ਧੁਰਨੇ ਰਹਿਣ ਦਿਓ, ਗੱਲਬਾਤ ਕਰੋ ਸਿੱਧੀ ਆ ਕੇ ਮੇਰੇ ਨਾਲ।
ਦੇਖੋ, ਅਸੀਂ ਆਪਣੀਆਂ ਪਹਿਲੀਆਂ ਮੀਟਿੰਗਸ ਦੇ ਵਿੱਚ ਵੀ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਅਸੀਂ ਵੀ ਨਹੀਂ ਚਾਹੁੰਦੇ ਕਿ ਅਸੀਂ ਤੁਹਾਡੇ ਨਾਲ ਤਕਰਾਰ ਦੀ ਨੀਤੀ ਤੇ ਆਈਏ। ਅਸੀਂ ਟੇਬਲ ਟਾਕ ਦੇ ਰਾਹੀਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ। ਅਸੀਂ ਮੰਗਾਂ ਦੱਸਦੇ ਹਾਂ, ਜਿਹੜੀਆਂ ਸਾਡੀਆਂ ਸੰਵਿਧਾਨਕ ਮੰਗਾਂ ਤੁਸੀਂ ਮੰਨੋ। ਜੇਕਰ ਤੁਹਾਨੂੰ ਲੱਗਦਾ ਵੀ ਇਹ ਮੰਗਾਂ ਗੈਰ ਸੰਵਿਧਾਨਕ ਆ, ਨਾ ਮੰਨੋ। ਹੁਣ ਤੁਸੀਂ ਇਹ ਦੇਖੋ, ਸਰਕਾਰ ਦੀ ਕਹਿਣੀ ਤੇ ਕਥਨੀ 'ਚ ਕਿੰਨਾ ਫਰਕ ਹੈ। ਸਰਕਾਰ ਨੇ ਪੰਦਰਾਂ ਦਿਨ ਦਾ ਵਾਅਦਾ ਲਾਰਾ ਲਾ ਕੇ ਸਾਡੇ ਆਗੂਆਂ ਦੇ ਨਾਲ ਉਹਨਾਂ ਤੋਂ ਮੋਰਚਾ ਖਤਮ ਕਰਵਾ ਦਿੱਤਾ। ਜਦੋਂ ਮੋਰਚਾ ਖਤਮ ਹੋਇਆ ਤਾਂ ਸਰਕਾਰ ਨੂੰ ਇਹ ਲੱਗਿਆ ਕਿ ਅਸੀਂ ਬਹੁਤ ਵੱਡੀ ਜਿੱਤ ਪ੍ਰਾਪਤ ਕਰ ਲਈ, ਪਰ ਮੈਂ ਸਰਕਾਰ ਨੂੰ ਅੱਜ ਇਸ ਮੋਰਚੇ ਸਥਾਨ ਤੋਂ ਇੱਕ ਸਖਤ ਚੇਤਾਵਨੀ ਵੀ ਦਿੰਦਾ ਵਾਂ ਤੇ ਸਰਕਾਰ ਨੂੰ ਬੇਨਤੀ ਵੀ ਕਰਦਾ ਵਾਂ ਕਿ ਪੁਰਾਣੇ ਸਮੇਂ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ, ਪੁਰਾਣੇ ਸਮੇਂ ਨਿਕਲ ਗਏ, ਹੁਣ ਸਵਾਲ ਪੁੱਛਣ ਦੀ ਸਮਾਂ ਆ ਗਿਆ। ਅਸੀਂ ਮੁੱਖ ਮੰਤਰੀ ਨੂੰ ਸਵਾਲ ਵੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਕਦੋਂ ਮੰਨਦੇ ਹੋ, ਤੇ ਨਾਲ ਦੀ ਨਾਲ ਮੈਂ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦਾ ਕਿ ਜੇਕਰ ਤੁਸੀਂ ਸਾਡੀਆਂ ਇਸ ਮੋਰਚੇ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦੋ ਮਹੀਨੇ ਦੇ ਵਿੱਚ ਵਿੱਚ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਡੰਡੌਤ ਕਰਦੇ ਦਿਖਾਵਾਂਗੇ ਦਿਖਾਵਾਂਗੇ ਜੇ ਡੰਡੌਤ ਕਰਦੇ ਸਾਡੇ ਲੋਕਾਂ ਤੱਕ ਤੁਸੀਂ ਨਾ ਗਏ ਤਾਂ ਸਾਡੇ ਮੋਰਚੇ ਨੂੰ ਵੀ ਫਿਰ ਤੁਸੀਂ ਮੋਰਚਾ ਨਾ ਸਮਝਿਓ।
ਸਰਦਾਰ ਸਾਹਿਬ, ਇੱਕ ਜਿਹੜਾ ਐਸਸੀ ਤੇ ਜਿਹੜੀ ਬੀਸੀ ਕਾਸਟ ਹੁੰਦੀ ਹੈ, ਉਹ ਇੱਕ ਕਹਿੰਦੇ ਵੀ ਗੱਲਬਾਤ ਫਿਰ ਵੀ ਚਲੋ ਹੁੰਦਾ ਵੀ ਚਲੋ ਕਿਤੇ ਨਾ ਕਿਤੇ ਲੋਕਾਂ ਦਾ ਹੱਕ ਮਾਰਿਆ ਜਾ ਰਿਹਾ ਹੈ।
ਇੱਧਰ ਇੱਧਰ ਨਾ ਜਾਓ, ਨਾ ਜਾਓ, ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਪਤਾ ਨਹੀਂ, ਪਤਾ ਨਹੀਂ, ਪਤਾ ਨਹੀਂ।
ਮੰਨਦੇ ਹੋ ਵੀ ਜੇ ਕਿਤੇ ਸਰਕਾਰ ਨੇ ਨਾ ਗੱਲ ਮੰਨੀ ਤਾਂ ਕਿੰਨੀ ਕੁ ਮੁਸ਼ਕਲਾਂ ਆ ਜਾਣਗੀਆਂ ਫਿਰ ਵੀ?
ਜੇਕਰ ਸਰਕਾਰ ਨੇ ਗੱਲ ਨਾ ਮੰਨੀ ਤੇ ਉਹਨਾਂ ਨੂੰ ਇਹ ਭੁਗਤਣਾ ਪਵੇਗਾ। ਇਹ ਜਿਹੜੇ ਐਸ ਸੀ ਬੀ ਸੀ ਨੇ, ਇਹ ਪੰਜਾਬ ਦੇ ਵਿੱਚ ਬਹੁਤ ਵੱਡੀ ਤਾਕਤ ਆ, ਔਰ ਇਸ ਵੇਲੇ ਹਾਲਾਤ ਇਹੋ ਜਿਹੇ ਨੇ ਕਿ ਸਰ ਇਹਨਾਂ ਦੇ ਨਾਲ ਜਿਹੜੇ ਆ ਸਰਕਾਰ ਦੇ ਬੜੇ ਵਿਰੋਧ ਨੇ। ਸਰਕਾਰ ਨੇ ਸਾਡੇ ਨਾਲ ਜੋ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕੀਤੀ ਆ ਸਰਕਾਰ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਜਿਹੜੇ ਵੀ ਮੁੱਦੇ ਅਸੀਂ ਉਠਾਏ ਆ, ਜਿਹੜੇ ਜਾਲੀ ਸਰਟੀਫਿਕੇਟ ਆਪਾਂ ਲਿਖ ਕੇ ਉਹਨਾਂ ਨੂੰ ਦਿੱਤੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਕੀਤਾ ਜਾਵੇ। ਜਿਸ ਤਰ੍ਹਾਂ ਕਿ ਪਰਸੋਂ ਇੱਕ ਪਰਚਾ ਦਰਜ ਹੋਇਆ ਕਿ ਆਟਾ ਦਾਲ ਸਕੀਮ ਦੇ ਅਮੀਰ ਆਦਮੀ ਜਿਹੜੇ ਲੈਂਦੇ ਸੀ, ਉਹਨਾਂ ਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ। ਅਸੀਂ ਕਹਿੰਦੇ ਹਾਂ ਵੀ ਇਸੇ ਤਰੀਕੇ ਨਾਲ ਐਫ ਆਈ ਆਰ ਦਰਜ ਹੋਵੇ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਅਸੀਂ ਜਿਹੜਾ ਵਾ ਕਿਸੇ ਦੇ ਨਾਲ ਕਿੱਦਾਂ ਬੇਇਨਸਾਫੀ ਕਰਦੇ ਹਾਂ।
ਅੱਛਾ, ਸਰਕਾਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸਰਕਾਰ ਬਣਨੀ ਨੂੰ ਅੱਜ ਵੀਹ ਮਹੀਨੇ ਹੋ, ਦੋ ਸਾਲ ਹੋ ਚੱਲੇ ਨੇ। ਜੋ ਵਾਅਦੇ ਕਰਕੇ ਸਰਕਾਰ ਆਈ ਸੀਗੀ, ਤੁਸੀਂ ਵੋਟ ਵੀ ਪਾਈ ਹੈ, ਕਹਿੰਦੇ ਬਦਲਾਵ ਹੋਇਆ ਸੀਗਾ ਵੀ ਬਦਲਾਵ ਲੈ ਕੇ ਆਵਾਂਗੇ, ਸਾਨੂੰ ਵੋਟਾਂ ਪਾਓ, ਕਿੰਨਾ ਕੁ ਬਦਲਾਵ ਹੋਇਆ ਵੈਸੇ?
ਤੁਸੀਂ ਦੇਖਦੇ ਹੋ ਪੂਰੇ ਪੰਜਾਬ ਦੇ ਵਿੱਚ ਹਰ ਵਰਗ ਇਸ ਸਰਕਾਰ ਤੋਂ ਦੁਖੀ ਆ। ਥਾਂ ਥਾਂ ਤੇ ਮੋਰਚੇ ਲੱਗੇ ਹੋਏ ਨੇ। ਸਾਨੂੰ ਵੀ ਦੁਬਾਰਾ ਇਸ ਥਾਂ ਤੇ ਮੋਰਚਾ ਲਾਉਣਾ ਪਿਆ ਕਿ ਸਾਨੂੰ ਝੂਠੇ ਲਾਰੇ ਲਾ ਕੇ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਡੇ ਮਸਲੇ ਹੱਲ ਕਰਾਂਗੇ। ਸਾਡਾ ਕੋਈ ਇੱਕ ਵੀ ਮਸਲਾ ਹੱਲ ਨਹੀਂ ਕੀਤਾ ਕੋਈ। ਅੱਜ ਤਕਰੀਬਨ ਮਹੀਨੇ ਬਾਅਦ ਦੁਬਾਰਾ ਫਿਰ ਸਾਡੇ ਐਸ ਸੀ ਬੀ ਸੀ ਮਹਾਂ ਪੰਚਾਇਤ ਨੇ ਸਾਡੇ ਫਿਰ ਇੱਥੇ ਇੱਕੀ ਤਰੀਕ ਤੋਂ ਮੋਰਚਾ ਲਾਇਆ। ਇਹ ਉਨੀ ਦੇਰ ਮੋਰਚਾ ਚੱਲੂ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਪੂਰੇ ਪੰਜਾਬ ਤੋਂ ਲੋਕ ਵਹੀਰਾਂ ਘੱਤ ਕੇ ਆਉਣਗੇ, ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ ਅਸੀਂ।
ਆਖਰ ਦੇ ਵਿੱਚ ਕਿਆ ਰਣਨੀਤੀ ਰਹੂਗੀ ਜੇ ਸਰਕਾਰ ਨੇ ਹੁਣ ਫੇਰ ਤੋਂ ਕਹਿੰਦੇ ਵੀ ਇੱਕ ਮੀਟਿੰਗ ਦਾ ਥੋੜਾ ਦੌਰ ਚੱਲੂਗਾ, ਆਪਾਂ ਕਹਿ ਦਿੰਦੇ ਹਾਂ ਫੇਰ ਮੈਮੋਰੈਂਡਮ ਦਵਾਂਗੇ, ਪਰ ਬਾਵਜੂਦ ਹੁਣ ਕੀ ਕੀਤਾ ਜਾਊਗਾ ਜੇ ਸਰਕਾਰ ਨੇ ਹਾਲੇ ਵੀ ਕੁਛ ਨਾ ਕੀਤਾ? ਕਿਉਂਕਿ ਹੁਣ ਤਾਂ ਉਹਨੂੰ ਕਾਫੀ ਲੰਬਾ ਸਮਾਂ ਹੋ ਚੁੱਕਿਆ, ਜੇ ਹੁਣ ਨਾ ਕੀਤਾ ਤਾਂ ਫਿਰ ਕੀ ਹੋਊਗਾ?
ਦੇਖੋ, ਜੇਕਰ ਸਰਕਾਰ ਨੇ ਅਜੇ ਵੀ ਪੰਜਾਬ ਦੇ ਐਸ ਸੀ ਬੀ ਸੀ ਵਰਗ ਨੂੰ ਅਣਗੌਲਿਆ ਕੀਤਾ ਤਾਂ ਅਸੀਂ ਪੰਜਾਬ ਦੇ ਵਿੱਚ ਸਰਕਾਰ ਦੇ ਖਿਲਾਫ protest ਵੀ ਕਰਾਂਗੇ, ਪੁਤਲੇ ਵੀ ਫੂਕਾਂਗੇ, ਰੋਡ ਵੀ ਜਾਮ ਕਰਾਂਗੇ, ਟੋਲ ਟੈਕਸ ਵੀ ਜਾਮ ਕਰਾਂਗੇ। ਜੇਕਰ ਨੌਬਤ ਆਉਂਦੀ ਹੈ, ਅਸੀਂ ਕੋਈ ਪੰਜਾਬ ਬੰਦ ਦੀ ਕਾਲ ਸਾਨੂੰ ਕਰਨੀ ਪੈਂਦੀ ਹੈ, ਅਸੀਂ ਪੰਜਾਬ ਬੰਦ ਦੀ ਕਾਲ ਵੀ ਦੇਵਾਂਗੇ। ਉਹਦਾ ਇੱਕ ਰੀਜ਼ਨ ਹੈ, ਉਹਦਾ ਰੀਜ਼ਨ ਇਹ ਹੈ ਕਿ ਪੰਜਾਬ ਸਰਕਾਰ ਨੇ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਫੋਟੋ ਦਿਖਾ ਕੇ ਸਾਡੀਆਂ ਵੋਟਾਂ ਤਾਂ ਲੈ ਲਈਆਂ, ਪਰ ਸਭ ਤੋਂ ਵੱਡਾ ਸੰਵਿਧਾਨ ਦਾ ਘਾਣ ਪੰਜਾਬ ਦੇ ਮੁੱਖ ਮੰਤਰੀ ਕਰ ਰਹੇ ਆ। ਸੰਵਿਧਾਨ ਦੇ ਆਰਟੀਕਲ ਤਿੰਨ ਸੌ ਇਕਤਾਲੀ ਹੈ ਜਿਹੜਾ, ਜਿੰਨਾ ਕਮਜ਼ੋਰ ਉਹਨੂੰ ਮੋਦੀ ਸਰਕਾਰ ਨੇ ਕਰਤਾ, ਇਸ ਤੋਂ ਵੱਧ ਕਮਜ਼ੋਰ ਭਗਵੰਤ ਮਾਨ ਕਰਨ ਲੱਗਿਆ ਹੋਇਆ। ਮੈਂ ਪੰਜਾਬ ਦੇ ਸਮੁੱਚੇ ਐਸ ਸੀ ਬੀ ਸੀ ਵਰਗ ਨੂੰ ਬੇਨਤੀ ਕਰਦਾ ਕਿ ਸਾਨੂੰ ਜਿਹੜੇ ਅਧਿਕਾਰ ਮਿਲੇ ਆ ਆਰਟੀਕਲ ਤਿੰਨ ਸੌ ਇਕਤਾਲੀ ਦੇ ਤਹਿਤ, ਜੇਕਰ ਇਹ ਆਰਟੀਕਲ ਕਮਜ਼ੋਰ ਹੋਊਗਾ ਤਾਂ ਪੰਜਾਬ ਦੇ ਜਿਹੜੇ ਦੱਬੇ ਕੁਚਲੇ ਲੋਕ ਹੈ ਉਹਨਾਂ ਦੇ ਹੱਕ ਤੇ ਹਿੱਤ ਸੁਰੱਖਿਅਤ ਨਹੀਂ ਰਹਿਣਗੇ। ਸੋ ਇੱਕ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ, ਆਰਟੀਕਲ ਤਿੰਨ ਸੌ ਇਕਤਾਲੀ ਨੂੰ ਬਚਾਉਣ ਦੀ ਲੜਾਈ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ। ਅਸੀਂ ਆਪਣੀ ਹੋਂਦ ਦਰਸਾਉਣ ਲਈ ਸਰਕਾਰ ਦੀ ਨੱਕ ਦੇ ਵਿੱਚ ਜਿਵੇਂ ਦਮ ਹੋਊਗਾ ਉਵੇਂ ਦਮ ਲਿਆਵਾਂਗੇ। ਜਿਹੜੀ ਭਾਸ਼ਾ ਸਰਕਾਰ ਨੂੰ ਸਮਝ ਆਉਂਦੀ ਹੈ, ਅਸੀਂ ਉਸੇ ਭਾਸ਼ਾ 'ਚ ਸਰਕਾਰ ਨੂੰ ਸਮਝਾਵਾਂਗੇ। ਅਸੀਂ ਹੁਣ ਘਰਾਂ 'ਚ ਟਿਕ ਕੇ ਨਹੀਂ ਬੈਠਾਂਗੇ। ਸੰਵਿਧਾਨ ਦੀ ਰਾਖੀ ਲਈ, ਤਿੰਨ ਸੌ ਇਕਤਾਲੀ ਆਰਟੀਕਲ ਦੀ ਰਾਖੀ ਲਈ ਜੋ ਧਾਰਾ ਹੈਗੀ ਆ ਉਹਨੂੰ ਬਚਾਉਣ ਦੇ ਲਈ ਅਸੀਂ ਪਰਿਵਾਰਾਂ ਦੇ ਪਰਿਵਾਰ ਸੜਕਾਂ 'ਤੇ ਆਵਾਂਗੇ।
ਤਾਂ ਸਾਡੇ ਨਾਲ ਇੱਥੇ ਜਿਹੜੇ ਪ੍ਰਦਰਸ਼ਨਕਾਰੀ ਮੌਜੂਦ ਸੀ ਨਾ, ਸਾਫ਼ ਤੌਰ 'ਤੇ ਇਹ ਗੱਲ ਕਹਿਣਾ ਹੈ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਪੰਜਾਬ ਬੰਦ ਦੀ ਕਾਲ ਵੀ ਦੇਵਾਂਗੇ। ਜੇ ਪੰਜਾਬ ਸਰਕਾਰ ਨੇ ਸਾਡੀਆਂ ਜਿਹੜੀਆਂ ਬਣਦੀਆਂ ਮੰਗਾਂ, ਜਿਹੜੀ ਕਾਫੀ ਲੰਬੇ ਸਮੇਂ ਤੋਂ ਅਸੀਂ ਧਰਨੇ 'ਤੇ ਬੈਠੇ ਸੀਗੇ, ਜੇ ਉਹ ਵੀ ਨਾ ਹੋਈਆਂ ਤਾਂ ਆਪਣੇ ਪਰਿਵਾਰ ਸਮੇਤ ਅਸੀਂ ਸੜਕਾਂ 'ਤੇ ਉਤਰਾਂਗੇ ਤੇ ਪੰਜਾਬ ਸਰਕਾਰ ਦਾ ਵਿਰੋਧ ਕਰਾਂਗੇ। ਮੋਹਾਲੀ ਤੋਂ ਅਭਿਸ਼ੇਕ ਮੈਨ ਦੀ ਰਿਪੋਰਟ, Punjab Tak.